14 ਨਵੰਬਰ 2024 ਦਾ ਨੋਟੀਫਿਕੇਸ਼ਨ ਹੈ
ਹੂੰ ਹੂੰ
ਗਵਰਨਮੈਂਟ ਆਫ ਇੰਡੀਆ the.
ਹੂੰ
ਪਾਰਲੀਮੈਂਟ ਨੇ ਦੋਨਾਂ ਨੇ, ਰਾਜ ਸਭਾ ਤੇ ਲੋਕ ਸਭਾ 'ਚ ਕੇਵਲ 72 ਘੰਟਿਆਂ 'ਚ ਬਿਨਾਂ ਕਿਸੇ ਬਹੁਤ ਵੱਡੀ ਡਿਬੇਟ
ਉਹ ਕੀ ਹੈ?
ਇਹ ਕਰਤਾ, ਤੇ Punjab ਦੀ ਸਰਕਾਰ ਨੇ 28 ਮਾਰਚ ਨੂੰ ਕਰਤਾ, ਐਸੇ ਜਿਹੜੀ ਲੰਘੀ ਹੈ, ਜਿਹੜਾ ਸੈਸ਼ਨ ਲੰਘਿਆ।
ਹੂੰ ਹੂੰ
ਉਹ ਇਹ ਹੈ ਕਿ ਜਿਹੜੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਨੇ ਬੰਦੇ, ਫੈਕਟਰੀਆਂ ਜਾਂ ਬਾਕੀ, ਹੁਣ ਉਹ ਡੀਕ੍ਰਿਮੀਨਲਾਈਜ਼ ਨੇ, ਉਹਨੂੰ ਕੈਦ ਨਹੀਂ ਹੋ ਸਕੇਗੀ, ਉੱਤੇ ਕ੍ਰਿਮੀਨਲ ਪਰਚਾ ਨਹੀਂ ਦਰਜ ਹੋ ਸਕੂਗਾ।
ਹੂੰ ਮਤਲਬ ਪੈਨਲਟੀ ਦੇ ਰੂਪ 'ਚ ਤੁਸੀਂ ਪੈਸੇ ਦੇਈ ਜਾਓ ਔਰ ਜਿੰਨਾ ਮਰਜ਼ੀ ਤੁਸੀਂ,
ਪੈਸੇ 5000 ਤੋਂ 15 ਲੱਖ ਤੱਕ ਤੇ ਕਿੰਨੇ ਮਿਲਣਗੇ, ਕਦੇ ਜਦ ਫੜਿਆ ਜਾਊਗਾ ਉਦੋਂ ਦੇ ਵੀ ਦਊਗਾ। ਜੇ ਉਹਨੇ ਪਾਣੀ ਬਰਬਾਦ ਕਰਨਾ, ਲੋਕ ਤੇ ਜੈਵਿਕ ਜ਼ਿੰਦਗੀ ਜਿਹੜੀ ਹੈ ਉਹ ਬਰਬਾਦ ਕਰਨ ਦਾ ਲਾਇਸੈਂਸ ਦਿੱਤਾ ਜਿਹੜੇ ਹੁਕਮਰਾਨ ਦੇ ਦੇਣ, ਦਿੱਲੀ 'ਚ ਬੈਠੇ ਤੇ Punjab 'ਚ ਬੈਠੇ, ਤਾਂ Punjab
ਮਤਲਬ 2 ਕਰੋੜ ਦੇ ਮੁਨਾਫੇ ਪਿੱਛੇ ਜੇ 15 ਲੱਖ ਰੁਪਏ ਪੈਨਲਟੀ ਵੀ ਦੇਣੀ ਪੈ ਜਾਵੇ ਤਾਂ ਕੀ ਪ੍ਰੋਬਲਮ ਹੈ ਉਹਨਾਂ ਨੂੰ?
ਨਹੀਂ ਕੁਝ ਵੀ ਨਹੀਂ ਹੈ।
<laughs> ਹੂੰ
ਪਹਿਲਾਂ ਇਹ ਮੁਨਾਫੇ ਦਾ ਕੁਐਸਚਨ ਹੀ ਨਹੀਂ, ਪਹਿਲਾਂ ਗੌਰਮੈਂਟਾਂ ਦੀ ਅਪਰੋਚ ਦਾ ਕੁਐਸਚਨ ਹੈ। ਗੌਰਮੈਂਟ ਇਹ ਬੇਸਿਕ ਫੰਡਾਮੈਂਟਲ ਰਾਈਟ ਨਹੀਂ ਕਿ ਪੀਣ ਵਾਲਾ ਸ਼ੁੱਧ ਪਾਣੀ ਮਿਲੇ ਲੋਕਾਂ ਨੂੰ?
ਹੂੰ
ਇਹ Right to Life ਦਾ ਉਲੰਘਣ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਇਹ ਕਹਿਤਾ ਕਿ ਪ੍ਰਦੂਸ਼ਿਤ ਪਾਣੀ ਜਿੰਨਾ ਮਰਜ਼ੀ ਕਰਦੇ ਰਹੋ? ਜਿਹੜਾ ਫੰਡਾਮੈਂਟਲ ਰਾਈਟ ਹੈ Right to Life ਦਾ, ਮੈਨੂੰ ਕੋਈ ਗੋਲੀ ਮਾਰਦਾ ਆ ਕੇ ਮੈਂ ਮਰਦਾ, ਤੇ ਜੇ ਮੈਨੂੰ ਪਾਣੀ ਕੈਂਸਰਸ ਪਿਲਾ ਲਿਆ ਮੈਂ ਉਹਦੇ ਨਾਲ ਮਰਦਾ, ਤਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੈ?
ਹੂੰ।